ਪੈਰਿਸ ਓਲੰਪਿਕ ਦੇ ਵਿੱਚ ਜਦੋਂ 6 ਮੈਡਲ ਭਾਰਤ ਨੇ ਜਿੱਤੇ ਸੀ, ਤਾਂ ਉਸ ਵੇਲੇ ਪੂਰੇ ਭਾਰਤ ਦੇ ਵਿੱਚ ਜਸ਼ਨ ਦਾ ਮਾਹੌਲ ਸੀ। ਹਾਲਾਂਕਿ ਗੋਲਡ ਨਹੀਂ ਆਇਆ ਸੀ, ਪਰ ਫਿਰ ਵੀ 6 ਮੈਡਲਾਂ ਤੋਂ ਬਾਅਦ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ ਸੀ। ਪਰ ਉਸ ਤੋਂ ਬਾਅਦ ਅਚਾਨਕ ਹੋਇਆ ਇੰਜ ਕਿ ਸਾਰੇ ਪੈਰਿਸ ਓਲੰਪਿਕ ਦੀ ਗੇਮ ਨੂੰ ਭੁੱਲ ਗਏ ਤੇ ਆਪਣੇ ਆਪਣੇ ਕੰਮਾਂ 'ਚ ਲੱਗ ਗਏ। ਪਰ ਹੁਣ ਜੋ ਅੱਜ ਦੀ ਅਪਡੇਟ ਹੈ, ਉਹ ਇਹ ਹੈ ਕਿ ਪੈਰਿਸ ਓਲੰਪਿਕ ਹੁਣ ਵੀ ਚੱਲ ਰਿਹਾ ਸੀ, ਸੰਡੇ ਤੱਕ ਚੱਲ ਰਿਹਾ ਸੀ। ਉਸ ਦੇ ਵਿੱਚ ਪੈਰਿਸ ਦੇ ਵਿੱਚ ਜੋ ਪੈਰਾਲਿੰਪਿਕਸ, ਯਾਨੀ ਕਿ ਜੋ ਸਪੈਸ਼ਲੀ ਏਬਲਡ ਐਥਲੀਟਸ ਨੇ, ਉਹਨਾਂ ਦਾ ਵੀ ਇੱਕ ਮੁਕਾਬਲਾ ਹੁੰਦਾ ਮੇਨ ਪੈਰਿਸ ਜੋ ਮੇਨ ਜੋ ਓਲੰਪਿਕ ਹੁੰਦਾ ਉਸ ਤੋਂ ਬਾਅਦ। ਇਸ ਦੇ ਵਿੱਚ ਭਾਰਤ ਨੇ ਇਤਿਹਾਸ ਰਚਿਆ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ, ਅੱਜ ਤੁਹਾਡੇ ਤੱਕ ਇਹ ਖਬਰ ਪਹੁੰਚ ਵੀ ਗਈ ਹੋਏਗੀ ਕਿ ਭਾਰਤ ਨੇ ਜੋ ਪੈਰਾਲੰਪਿਕਸ ਦੇ ਵਿੱਚ, ਪੈਰਾਲੰਪਿਕਸ 2024 ਦੇ ਵਿੱਚ ਭਾਰਤ ਨੇ 29 ਮੈਡਲ ਹਾਸਲ ਕੀਤੇ ਨੇ। 29 ਮੈਡਲ ਹਾਸਲ 29 ਮੈਡਲਾਂ ਦੇ ਵਿੱਚੋਂ 7 ਗੋਲਡ ਮੈਡਲ, 9 ਸਿਲਵਰ ਤੇ 13 ਬ੍ਰੌਂਜ਼ ਮੈਡਲ ਭਾਰਤ ਨੇ ਹਾਸਲ ਕੀਤੇ ਨੇ ਤੇ ਪੂਰੇ ਪੈਰਾਲੰਪਿਕ ਦੇ ਵਿੱਚ 18ਵੇਂ ਨੰਬਰ ਤੇ ਰਿਹਾ। ਯਾਨੀ ਕਿਉਂਕਿ ਇਸ ਗੇਮ ਵੱਲ ਬਹੁਤੇ ਲੋਕਾਂ ਦਾ ਧਿਆਨ ਨਹੀਂ ਗਿਆ ਸੀ, ਕਿਉਂਕਿ ਇਸ ਦੇ ਵਿੱਚ ਡਿਫਰੈਂਟਲੀ ਏਬਲਡ ਜੋ ਐਥਲੀਟਸ ਹੁੰਦੇ ਨੇ, ਉਹਨਾਂ ਨੇ ਹਿੱਸਾ ਲੈਣਾ ਹੁੰਦਾ ਔਰ ਸਾਡੇ ਦੇਸ਼ ਦੇ ਵਿੱਚ ਇਸ ਚੀਜ਼ ਨੂੰ ਸੈਲੀਬ੍ਰੇਟ ਘੱਟ ਕੀਤਾ ਜਾਂਦਾ, ਇਗਨੋਰ ਜ਼ਿਆਦਾ ਕੀਤਾ ਜਾਂਦਾ ਹੈ। ਪਰ ਇਸ ਵੱਲ ਧਿਆਨ ਦੇਣ ਦੀ ਲੋੜ ਇਸ ਕਰਕੇ ਹੈ ਕਿਉਂਕਿ ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਅਸੀਂ ਅਬੈਂਡਨ ਕਰ ਦਿੰਦੇ ਹਾਂ, ਸੁਸਾਇਟੀ ਦੇ ਵਿੱਚ ਬਹੁਤਾ ਤਵੱਜੋ ਨਹੀਂ ਦਿੱਤੀ ਜਾਂਦੀ, ਉਹਨਾਂ ਐਥਲੀਟਾਂ ਨੇ 29 ਮੈਡਲ ਭਾਰਤ ਦੀ ਝੋਲੀ ਦੇ ਵਿੱਚ ਪਾਏ ਨੇ, ਜਿਹਦੇ ਵਿੱਚ 7 ਗੋਲਡ ਨੇ। ਮੇਨ ਓਲੰਪਿਕ, ਯਾਨੀ ਕਿ ਜਿਸ ਦੇ ਵਿੱਚ ਜੋ 6 ਅਸੀਂ ਮੈਡਲ ਜਿੱਤੇ ਨੇ ਪੈਰਾ ਓਲੰਪਿਕ ਤੋਂ ਪਹਿਲਾਂ, ਉਹਦੇ ਵਿੱਚ ਸਿਰਫ 6 ਮੈਡਲ ਅਸੀਂ ਜਿੱਤੇ ਨੇ। ਹਾਲਾਂਕਿ ਹੁਣ 29 ਮੈਡਲ ਆਏ ਨੇ। ਇਸ ਵਾਰ ਪੈਰਾ ਓਲੰਪਿਕ ਦੇ ਵਿੱਚ ਭਾਰਤ ਨੇ ਇਤਿਹਾਸ ਇਸ ਕਰਕੇ ਵੀ ਰਚਿਆ ਹੈ ਕਿਉਂਕਿ ਪਿਛਲੀ ਵਾਰ ਟੋਕੀਓ ਓਲੰਪਿਕਸ ਦੇ ਵਿੱਚ ਭਾਰਤ ਨੇ, ਟੋਕੀਓ ਪੈਰਾ ਓਲੰਪਿਕਸ ਦੇ ਵਿੱਚ ਭਾਰਤ ਨੇ 19 ਮੈਡਲ ਹਾਸਲ ਕੀਤੇ ਸੀ, ਇਸ ਵਾਰ 29 ਮੈਡਲ ਹਾਸਲ ਕੀਤੇ ਨੇ, ਯਾਨੀ 10 ਮੈਡਲ ਜ਼ਿਆਦਾ। ਤਾਂ ਇਸ ਦੇ ਵਿੱਚ ਉਹਨਾਂ ਖਿਡਾਰੀਆਂ ਦੀ ਵੀ ਅਸੀਂ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਬਹੁਤ ਮਾੜਾ ਦੌਰ ਵੀ ਦੇਖਿਆ ਤੇ ਉਸ ਤੋਂ ਬਾਅਦ ਉਹ ਛਾ ਗਏ ਗੋਲਡ ਮੈਡਲ ਜਿੱਤ ਕੇ, ਸਿਲਵਰ ਮੈਡਲ ਜਿੱਤ ਕੇ, ਬ੍ਰੌਂਜ਼ ਮੈਡਲ ਜਿੱਤ ਕੇ। ਤਾਂ ਇਸ ਦੇ ਵਿੱਚ ਅਸੀਂ ਉਹਨਾਂ ਖਿਡਾਰੀਆਂ ਦਾ ਨਾਮ ਲਵਾਂ ਕਿਉਂਕਿ 29 ਖਿਡਾਰੀ ਨੇ, ਉਹਨਾਂ ਦੇ ਵਿੱਚੋਂ ਮੇਨ ਮੇਨ ਜਿਹਨਾਂ ਖਿਡਾਰੀਆਂ ਨੇ ਗੋਲਡ ਜਿੱਤਿਆ। ਹਾਲਾਂਕਿ ਜੋ ਮੈਡਲ ਲੈ ਕੇ ਆਏ ਨੇ, ਸਾਰਿਆਂ ਦਾ ਆਪੋ ਆਪਣਾ ਸਥਾਨ ਹੈ, ਪਰ ਗੋਲਡ ਵਾਲਿਆਂ ਦੀ ਅਸੀਂ ਗੱਲਬਾਤ ਵੀ ਕਰ ਲਵਾਂਗੇ। ਇਸ ਦੇ ਵਿੱਚ ਅਵਨੀ ਲੇਖਰਾ ਸਭ ਤੋਂ ਅੱਗੇ ਰਹੇ। ਇਹਨਾਂ ਨੇ ਇਤਿਹਾਸ ਇਸ ਕਰਕੇ ਰਚਿਆ ਕਿਉਂਕਿ ਇਹਨਾਂ ਨੇ ਵੂਮੈਨਸ 10 ਮੀਟਰ ਏਅਰ ਰਾਈਫਲ ਦੇ ਵਿੱਚ ਖਿਤਾਬ ਜਿੱਤਿਆ ਤੇ ਇਸ ਵਿੱਚ ਉਹਨਾਂ ਨੇ ਆਪਣੇ ਪੂਰੇ ਪੈਰਾਲੰਪਿਕ ਦੇ ਵਿੱਚ ਜਿੰਨਾ ਵੀ ਇਹਨਾਂ ਦਾ ਕਰੀਅਰ ਰਿਹਾ, ਉਹਦੇ ਵਿੱਚ ਇਹਨਾਂ ਨੇ ਇਹ ਤੀਜਾ ਮੈਡਲ ਹਾਸਲ ਕੀਤਾ। ਤਾਂ ਅਵਨੀ ਲੇਖਰਾ ਨੇ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਰਚ ਦਿੱਤਾ ਹੈ। ਉਸ ਤੋਂ ਬਾਅਦ ਗੱਲ ਆਉਂਦੀ ਹੈ ਸੁਮਿਤ ਅੰਤਲ ਦੀ। ਸੁਮਿਤ ਅੰਤਲ ਨੇ ਮੈਨਸ ਜੈਵਲਿਨ ਥਰੋ ਦੇ ਵਿੱਚ ਲਗਾਤਾਰ 2 ਗੋਲਡ ਮੈਡਲ ਜਿੱਤੇ ਨੇ, ਪਹਿਲਾਂ ਵੀ ਜਿੱਤੇ ਨੇ ਤੇ ਹੁਣ ਵੀ ਇਸ ਵਾਰ ਉਹਨਾਂ ਨੇ ਗੋਲਡ ਮੈਡਲ ਹਾਸਲ ਕੀਤਾ ਹੈ ਸੁਮਿਤ ਅੰਤਿਲ ਨੇ। ਨਿਤੇਸ਼ ਕੁਮਾਰ ਨੇ ਬੈਡਮਿੰਟਨ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਹੈ। ਹਰਵਿੰਦਰ ਸਿੰਘ ਨੇ ਆਰਚਰੀ ਦੇ ਵਿੱਚ ਭਾਰਤ ਦੇ ਲਈ ਪਹਿਲਾ ਪੈਰਾਲੰਪਿਕ ਗੋਲਡ ਜਿੱਤਿਆ ਹੈ, ਯਾਨੀ ਆਰਚਰੀ ਦੇ ਵਿੱਚ ਭਾਰਤ ਨੇ ਕਦੇ ਵੀ ਗੋਲਡ ਮੈਡਲ ਪੈਰਾਲੰਪਿਕਸ ਓਲੰਪਿਕ ਦੇ ਵਿੱਚ ਨਹੀਂ ਜਿੱਤਿਆ ਸੀ, ਤਾਂ ਇਸ ਵਾਰ ਨਾਮ ਰੋਸ਼ਨ ਕੀਤਾ ਹਰਵਿੰਦਰ ਸਿੰਘ ਹੋਰਾਂ ਨੇ। ਧਰਮਵੀਰ ਨੇ ਕਲੱਬ ਥਰੋ ਦੇ ਵਿੱਚ F51 ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਹੈ। ਪ੍ਰਵੀਨ ਕੁਮਾਰ ਨੇ ਹਾਈ ਜੰਪ F41 ਦੇ ਵਿੱਚ ਇਤਿਹਾਸਿਕ ਗੋਲਡ ਹਾਸਲ ਕੀਤਾ। ਹਾਲਾਂਕਿ ਟੈਕਨੀਕਲ ਨਾਮ ਨੇ, ਉਹਦੇ ਵਿੱਚ ਜਾਣ ਦੀ ਲੋੜ ਨਹੀਂ, ਸਿੱਧਾ ਸਿੱਧਾ ਸਮਝਣ ਦੀ ਲੋੜ ਹੈ। ਨਵਦੀਪ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਗੋਲਡ ਮੈਡਲ ਹਾਸਲ ਪਾਇਆ, ਜੋ ਕਿ ਜੈਵਲਿਨ ਥਰੋ ਦੇ ਵਿੱਚ ਉਹਨਾਂ ਨੇ ਇਹ ਗੋਲਡ ਮੈਡਲ ਹਾਸਲ ਕੀਤਾ ਹੈ। ਇਹ ਤੇ ਰਿਹਾ ਮੋਟੀ-ਮੋਟੀ ਗੱਲ, ਪਰ ਹੁਣ ਜਿਨ੍ਹਾਂ ਖਿਡਾਰੀਆਂ ਦਾ ਅਸੀਂ ਨਾਂ ਲਿਆ, ਉਹਨਾਂ ਦੀ ਜਦੋਂ ਕਹਾਣੀ ਤੁਸੀਂ ਸੁਣੋਗੇ, ਉਸ ਤੋਂ ਬਾਅਦ ਤੁਹਾਨੂੰ ਲੱਗੇਗਾ ਕਿ ਆਖਿਰਕਾਰ ਸੱਚ ਹੈ ਇਹ ਗੱਲ ਕਿ ਹੌਸਲਿਆਂ ਨਾਲ ਉਡਾਨ ਹੁੰਦੀ ਹੈ, ਪੰਖਾਂ ਨਾਲ ਕੁਝ ਨਹੀਂ ਹੁੰਦਾ। ਤਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਅਵਨੀ ਲੇਖਰਾ ਦੀ। ਅਵਨੀ ਲੇਖਰਾ, ਜੋ ਕਿ ਤੁਸੀਂ ਅਕਸਰ ਇਹਨਾਂ ਦੀ ਤਸਵੀਰਾਂ ਦੇਖੀਆਂ ਹੋਣਗੀਆਂ, ਵੀਲ ਚੇਅਰ ਤੇ ਬੈਠੇ ਰਹਿੰਦੇ ਨੇ। ਇਹਨਾਂ ਨੇ ਇਸ ਵਾਰ ਇਤਿਹਾਸ ਇਸ ਕਰਕੇ ਰਚਿਆ ਹੈ ਕਿਉਂਕਿ ਇਹਨਾਂ ਨੇ 10 ਮੀਟਰ ਦੀ ਜੋ ਏਅਰ ਪਿਸਟਲ ਸੀ, ਉਸ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਹੈ। ਤਾਂ ਅਵਨੀ ਲੇਖਰਾ ਦੀ ਕਹਾਣੀ ਆਪਣੇ ਆਪ ਦੇ ਵਿੱਚ ਬਹੁਤ ਹੀ ਇਨਸਪਾਇਰ ਕਰਨ ਵਾਲੀ ਹੈ। ਅਵਨੀ ਲੇਖਰਾ ਰਾਜਸਥਾਨ ਦੇ ਜੈਪੁਰ ਤੋਂ ਆਉਂਦੇ ਨੇ। ਅਵਨੀ ਦਾ 12 ਸਾਲ ਦੀ ਉਮਰ ਦੇ ਵਿੱਚ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਤੋਂ ਬਾਅਦ ਅਵਨੀ ਲੇਖਰਾ ਵੀਲ ਚੇਅਰ ਤੇ ਬਾਉਂਡ ਹੋ ਗਏ ਸੀ, ਯਾਨੀ ਉਹ ਤੁਰ ਫਿਰ ਨਹੀਂ ਸਕਦੇ ਸੀ। ਪਰ ਅਵਨੀ ਲੇਖਰਾ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਇਹ ਹਾਦਸਾ ਹੋਇਆ, ਉਸ ਦੇ ਕਾਰਨ ਜ਼ਿੰਦਗੀ ਦੇ ਵਿੱਚ ਬੈਠ ਨਹੀਂ ਗਏ ਜਾਂ ਆਪਣੇ ਆਪ ਨੂੰ ਘਰ ਦੇ ਵਿੱਚ ਕੈਦ ਨਹੀਂ ਕੀਤਾ। ਅਵਨੀ ਲੇਖਰਾ ਅੱਗੇ ਆਈ, ਉਸਨੇ ਮਿਹਨਤ ਕੀਤੀ ਅਤੇ ਇਸ ਤੋਂ ਬਾਅਦ ਪੈਰਾਲੰਪਿਕਸ ਦੇ ਲਈ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਤੇ 10 ਮੀਟਰ ਏਅਰ ਪਿਸਟਲ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਹੈ। ਤਾਂ ਅਵਨੀ ਲੇਖਰਾ ਉਹਨਾਂ ਲੱਖਾਂ ਕੁੜੀਆਂ ਮੁੰਡਿਆਂ ਦੇ ਲਈ ਇੰਸਪੀਰੇਸ਼ਨ ਦੀ ਕਹਾਣੀ ਨੇ, ਜਿਨ੍ਹਾਂ ਨੂੰ ਐਦਾਂ ਲੱਗਦਾ ਹੈ ਕਿ ਕੋਈ ਵੀ ਇੱਕ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮਾੜਾ ਦੌਰ ਆਇਆ, ਉਸ ਤੋਂ ਬਾਅਦ ਜ਼ਿੰਦਗੀ ਖਤਮ ਹੈ, ਪਰ ਅਜਿਹਾ ਨਹੀਂ ਹੈ। ਅਵਨੀ ਲੇਖਰਾ ਤੋਂ ਸਿੱਖਣ ਦੀ ਲੋੜ ਹੈ। ਉਸ ਤੋਂ ਬਾਅਦ ਗੱਲ ਅਸੀਂ ਕਰਾਂਗੇ ਸੁਮਿਤ ਅੰਤਿਲ ਦੀ। ਸੁਮਿਤ ਅੰਤਿਲ ਦੇ ਨਾਲ ਵੀ ਇੱਕ ਹਾਦਸਾ ਵਾਪਰਿਆ ਸੀ ਜਦੋਂ ਉਹ 12ਵੀਂ ਦੀ ਜਮਾਤ ਵਿੱਚ ਪੜ੍ਹਦੇ ਸੀ। ਸੁਮਿਤ ਅੰਤਿਲ ਦੀ ਵੀ ਕਹਾਣੀ ਆਪਣੇ ਆਪ ਦੇ ਵਿੱਚ ਬੇਹੱਦ ਇੰਸਪਾਇਰ ਕਰਨ ਵਾਲੀ ਹੈ। ਸੁਮਿਤ ਅੰਤਿਲ, 2015 ਦਾ ਉਹ ਦੌਰ ਸੀ ਜਦੋਂ ਸੁਮਿਤ ਅੰਤਿਲ ਟਿਊਸ਼ਨ ਪੜ੍ਹ ਕੇ ਆਪਣੇ ਘਰ ਪਰਤ ਰਹੇ ਸੀ, ਪਰ ਰਾਹ ਦੇ ਵਿੱਚ ਉਹਨਾਂ ਦਾ ਇੱਕ ਟਰੈਕਟਰ ਟਰਾਲੀ ਦੇ ਨਾਲ ਟੱਕਰ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਇੱਕ ਪੈਰ ਇਸ ਹਾਦਸੇ ਦੇ ਵਿੱਚ ਗੁਆਉਣਾ ਪਿਆ ਸੀ। ਇਸ ਦੇ ਵਿੱਚ ਸੁਮਿਤ ਅੰਤਿਲ ਨੇ ਹਾਰ ਨਹੀਂ ਮੰਨੀ। ਸੁਮਿਤ ਅੰਤਿਲ ਨੇ ਬੇਹੱਦ ਮਿਹਨਤ ਕੀਤੀ। ਉਸ ਤੋਂ ਬਾਅਦ ਸੁਮਿਤ ਅੰਤਿਲ ਦੇ ਨਾਲ ਇੱਕ ਹੋਰ ਟ੍ਰੈਜੇਡੀ ਇਹ ਵੀ ਹੋਈ ਸੀ ਕਿ ਉਹਨਾਂ ਦੇ ਪਿਤਾ ਏਅਰ ਫੋਰਸ ਦੇ ਵਿੱਚ ਸਨ, ਪਰ ਇੱਕ ਬਿਮਾਰੀ ਕਾਰਨ ਉਹਨਾਂ ਦੇ ਪਿਤਾ ਇਸ ਦੁਨੀਆ ਤੋਂ ਚਲਾਣਾ ਕਰ ਗਏ ਸੀ, ਜਿਸ ਤੋਂ ਬਾਅਦ ਸੁਮਿਤ ਅੰਤਿਲ, ਉਹਨਾਂ ਦੀ ਮਾਤਾ ਤੇ ਤਿੰਨ ਭੈਣਾਂ ਇਕੱਲੇ ਪਰਿਵਾਰ ਦੇ ਵਿੱਚ ਰਹਿ ਗਏ ਸਨ। ਪਰ ਇਸ ਔਖੇ ਦੌਰ ਤੋਂ ਵੀ ਨਿਕਲੇ ਤੇ ਸੁਮਿਤ ਅੰਤਿਲ ਨੇ ਇਹ ਸਾਬਿਤ ਕਰ ਦਿੱਤਾ ਕਿ ਹੌਸਲਾ ਜਦੋਂ ਹੋਵੇ ਤਾਂ ਤੁਸੀਂ ਕੋਈ ਵੀ ਮੰਜ਼ਿਲ ਸਰ ਕਰ ਸਕਦੇ ਹੋ। ਤਾਂ ਸੁਮਿਤ ਅੰਤਿਲ ਨੇ ਇਸ ਓਲੰਪਿਕ ਦੇ ਵਿੱਚ, ਪੈਰਾਲੰਪਿਕ ਦੇ ਵਿੱਚ ਗੋਲਡ ਜਿੱਤਿਆ ਹੈ। ਇਸ ਤੋਂ ਬਾਅਦ ਗੱਲ ਆਉਂਦੀ ਹੈ ਨਿਤੇਸ਼ ਕੁਮਾਰ ਦੀ। ਨਿਤੇਸ਼ ਕੁਮਾਰ ਹਰਿਆਣਾ ਦੇ ਬੈਡਮਿੰਟਨ ਖਿਡਾਰੀ ਨੇ। ਨਿਤੇਸ਼ ਕੁਮਾਰ ਹਰਿਆਣਾ ਦੇ ਰਹਿਣ ਵਾਲੇ ਨੇ ਨਿਤੇਸ਼ ਕੁਮਾਰ, ਤੇ ਉਸ ਵਾਰ ਪੈਰਿਸ ਦੇ ਵਿੱਚ ਪੈਰਾਲੰਪਿਕ ਦੇ ਵਿੱਚ ਉਹਨਾਂ ਨੇ ਗੋਲਡ ਮੈਡਲ ਦਵਾਇਆ ਹੈ। ਨਿਤੇਸ਼ ਨੇ 15 ਸਾਲ ਪਹਿਲਾਂ, 15 ਸਾਲ ਪਹਿਲਾਂ, ਸਾਲ ਸੀ 2009, ਉਹਨਾਂ ਦਾ ਜੋ ਖੱਬਾ ਪੈਰ ਸੀ, ਉਸ ਨੂੰ ਉਹਨਾਂ ਨੇ ਇੱਕ ਟ੍ਰੇਨ ਹਾਦਸੇ ਵਿੱਚ ਗਵਾ ਲਿਆ ਸੀ। ਰੀਜ਼ਨ ਇਹ ਸੀ ਕਿ ਵਿਸ਼ਾਖਾਪਟਨਮ ਜਾ ਰਹੇ ਸੀ ਨਿਤੇਸ਼ ਕੁਮਾਰ ਵਿਸ਼ਾਖਾਪਟਨਮ ਦੇ ਵਿੱਚ ਇੱਕ ਫੁੱਟਬਾਲ ਟੂਰਨਾਮੈਂਟ ਖੇਡਣ ਜਾ ਰਹੇ ਸੀ ਕਿ ਸੋਚੋ, ਜਿਹੜਾ ਖਿਡਾਰੀ ਫੁੱਟਬਾਲ ਖੇਡਣ ਦਾ ਚਾਹਵਾਨ ਹੋਵੇ, ਉਸ ਦੀ ਇੱਕ ਲੱਤ ਟ੍ਰੇਨ ਐਕਸੀਡੈਂਟ ਦੇ ਵਿੱਚ ਗੁਆ ਲਈ ਹੋਵੇ, ਉਸ ਤੋਂ ਬਾਅਦ ਉਸ ਦਾ ਸੁਪਨਾ ਟੁੱਟ ਗਿਆ ਸੀ ਫੁੱਟਬਾਲਰ ਬਣਨ ਦਾ, ਪਰ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਫੈਸਲਾ ਕੀਤਾ ਹੋਇਆ ਸੀ ਨਿਤੇਸ਼ ਕੁਮਾਰ ਹੋਰਾਂ ਨੇ। ਨਿਤੇਸ਼ ਕੁਮਾਰ ਦੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਕਾਮਯਾਬੀ ਦਾ ਪਲ ਉਦੋਂ ਆਉਂਦਾ ਹੈ ਜਦੋਂ ਉਹਨਾਂ ਨੇ IIT crack ਕਰ ਲਿਆ ਸੀ। IIT ਦਾ ਜੋ ਐਗਜ਼ਾਮ ਹੁੰਦਾ, ਉਹ ਪਾਸ ਕਰਨਾ ਬੇਹੱਦ ਮੁਸ਼ਕਲ ਮੰਨਿਆ ਜਾਂਦਾ ਭਾਰਤ ਦੇ ਵਿੱਚ। IIT ਵੀ ਕਲੀਅਰ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਬੈਡਮਿੰਟਨ ਖੇਡਣਾ ਸ਼ੁਰੂ ਕੀਤਾ ਨਿਤੇਸ਼ ਕੁਮਾਰ ਨੇ। ਤਾਂ ਇੱਕ ਪੈਰ, ਖੱਬਾ ਪੈਰ ਜੋ ਸੀ, ਉਹ ਕੱਟਣਾ ਪਿਆ। ਖੱਬੇ ਪੈਰ ਦੇ ਵਿੱਚ ਉਹਨਾਂ ਨੇ ਬਲੇਡ ਲਗਾ ਕੇ ਬੈਡਮਿੰਟਨ ਖੇਡਣਾ ਸ਼ੁਰੂ ਕੀਤਾ ਤੇ ਉਸ ਦੇ ਵਿੱਚ ਹੁਣ ਭਾਰਤ ਦੀ ਝੋਲੀ ਉਹਨਾਂ ਨੇ ਇੱਕ ਗੋਲਡ ਮੈਡਲ ਦਵਾਇਆ। ਤਾਂ ਨਿਤੇਸ਼ ਕੁਮਾਰ ਦੀ ਕਹਾਣੀ ਵੀ ਆਪਣੇ ਆਪ ਦੇ ਵਿੱਚ ਬੇਹੱਦ ਇੰਸਪਾਇਰ ਕਰਨ ਵਾਲੀ ਹੈ। ਗੱਲ ਕੀਤੀ ਸੀ ਨਿਤੇਸ਼ ਕੁਮਾਰ ਦੀ। ਇਸ ਤੋਂ ਬਾਅਦ ਗੱਲ ਆਉਂਦੀ ਹੈ ਹਰਵਿੰਦਰ ਸਿੰਘ ਹੋਰਾਂ ਦੀ। ਹਰਵਿੰਦਰ ਸਿੰਘ ਹਰਿਆਣੇ ਦੇ ਰਹਿਣ ਵਾਲੇ ਨੇ। ਤੁਸੀਂ ਉਹਨਾਂ ਦੀਆਂ ਤਸਵੀਰਾਂ ਪਿਛਲੇ ਦਿਨਾਂ 'ਚ ਸੋਸ਼ਲ ਮੀਡੀਆ ਤੋਂ ਲੈ ਕੇ ਨਿਊਜ਼ ਮੀਡੀਆ ਦੇ ਵਿੱਚ ਅਤੇ ਅਖਬਾਰਾਂ ਦੇ ਵਿੱਚ ਛਪੀ ਹੋਈ ਦੇਖੀ ਹੋਏਗੀ। ਹਰਵਿੰਦਰ ਸਿੰਘ ਨੇ ਭਾਰਤ ਨੂੰ ਮਾਣ ਮਹਿਸੂਸ ਕਰਨ ਦਾ ਮੌਕਾ ਇਸ ਕਰਕੇ ਦਿੱਤਾ ਕਿਉਂਕਿ ਹਰਵਿੰਦਰ ਸਿੰਘ ਉਹ ਪਹਿਲੇ ਸ਼ਖਸ ਨੇ ਜਿਨ੍ਹਾਂ ਨੇ ਆਰਚਰੀ ਦੇ ਵਿੱਚ, ਯਾਨੀ ਜਿਨ੍ਹਾਂ ਨੇ ਜੋ ਧਨੁਸ਼ ਲਾਇਆ ਜਾਂਦਾ ਉਸ ਦੇ ਵਿੱਚ, ਆਰਚਰੀ ਕਿਹਾ ਜਾਂਦਾ ਉਸ ਨੂੰ ਐਥਲੈਟਿਕਸ ਦੇ ਵਿੱਚ, ਆਰਚਰੀ ਦੇ ਵਿੱਚ ਹਰਵਿੰਦਰ ਸਿੰਘ ਹੋਰਾਂ ਨੇ ਭਾਰਤ ਨੂੰ ਗੋਲਡ ਮੈਡਲ ਜਿਤਵਾਇਆ ਹੈ। ਤਾਂ ਹਰਵਿੰਦਰ ਸਿੰਘ ਪਹਿਲੇ ਭਾਰਤੀ ਬਣ ਗਏ ਨੇ ਜਿਨ੍ਹਾਂ ਨੇ ਪੈਰਾਲੰਪਿਕਸ ਦੇ ਵਿੱਚ ਭਾਰਤ ਦੀ ਝੋਲੀ ਗੋਲਡ ਪਾਇਆ। ਜਦੋਂ ਵੀ ਇਹ ਗੱਲ ਦੀ ਚਰਚਾ ਹੋਏਗੀ, ਹਰਵਿੰਦਰ ਸਿੰਘ ਦਾ ਨਾਮ ਸਾਹਮਣੇ ਆਂਦਾ ਰਹੇਗਾ। ਹਰਵਿੰਦਰ ਸਿੰਘ ਹਰਿਆਣਾ ਦੇ ਕੈਥਲ ਦੇ ਰਹਿਣ ਵਾਲੇ ਨੇ। ਉਹਨਾਂ ਦੇ ਪਿਤਾ ਕਿਸਾਨ ਨੇ, ਪਰ ਕਿਸਾਨੀ ਪਰਿਵਾਰ ਚੋਂ ਆਉਣ ਵਾਲੇ ਹਰਵਿੰਦਰ ਸਿੰਘ ਨੇ ਕਦੇ ਹਾਰ ਨਹੀਂ ਮੰਨੀ ਤੇ ਉਹਨਾਂ ਨੇ ਕਿਹਾ ਕਿ ਆਪਣਾ ਸੁਪਨਾ ਮੈਂ ਪੂਰਾ ਕਰਾਂਗਾ। ਹਰਵਿੰਦਰ ਸਿੰਘ ਦੇ ਨਾਲ ਕੀ ਹੋਇਆ ਸੀ? ਹਰਵਿੰਦਰ ਸਿੰਘ ਦੀ ਇੱਕ ਉਹਨਾਂ ਦੇ ਪੈਰ ਖਰਾਬ ਹੋ ਗਏ ਸਨ। ਕਾਰਨ ਇਹ ਸੀ ਕਿ ਬਚਪਨ ਦੇ ਵਿੱਚ ਉਹਨਾਂ ਨੂੰ ਇੱਕ ਇੰਜੈਕਸ਼ਨ ਲਗਾਇਆ ਗਿਆ ਸੀ, ਡੇਂਗੂ ਹੋ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੀਆਂ ਲੱਤਾਂ ਖੜ ਗਈਆਂ ਸੀ। ਇਸ ਕਰਕੇ ਉਹਨਾਂ ਨੂੰ ਵੀਲ ਚੇਅਰ ਤੇ ਬੈਠਣਾ ਪਿਆ ਸਾਰੀ ਜ਼ਿੰਦਗੀ ਦੇ ਲਈ। ਪਰ ਹਰਵਿੰਦਰ ਸਿੰਘ ਨੇ ਆਪਣਾ ਹੌਸਲਾ ਨਹੀਂ ਗਵਾਇਆ। ਤਾਂ ਹਰਵਿੰਦਰ ਸਿੰਘ ਨੇ ਆਰਚਰੀ ਦੇ ਵਿੱਚ ਗੋਲਡ ਮੈਡਲ ਜਿੱਤਿਆ, ਜੋ ਭਾਰਤ ਦੇ ਲਈ ਪਹਿਲਾ ਗੋਲਡ ਹੈ ਪੈਰਾਲੰਪਿਕਸ ਦੇ ਵਿੱਚ। ਤਾਂ ਇਤਿਹਾਸ ਵਿੱਚ ਹਰਵਿੰਦਰ ਸਿੰਘ ਦਾ ਨਾਮ ਦਰਜ ਹੋ ਗਿਆ। ਉਸ ਤੋਂ ਬਾਅਦ ਗੱਲ ਅਸੀਂ ਕਰਾਂਗੇ ਯੂਪੀ ਦੇ ਨੋਇਡਾ ਦੇ ਪ੍ਰਵੀਨ ਕੁਮਾਰ ਦੀ। ਪ੍ਰਵੀਨ ਕੁਮਾਰ 21 ਸਾਲ ਦੇ ਨੇ। ਪ੍ਰਵੀਨ ਕੁਮਾਰ ਨੇ ਅਜਿਹਾ ਕੰਮ ਕੀਤਾ ਹੈ ਜਿਸ ਨੂੰ ਸੁਣਨ ਤੋਂ ਬਾਅਦ ਹਰ ਸ਼ਖਸ ਨੂੰ ਲੱਗੇਗਾ ਕਿ ਸ਼ਾਇਦ ਉਸ ਦੀ ਜ਼ਿੰਦਗੀ ਵਿੱਚ ਜੋ ਮੁਸ਼ਕਲਾਂ ਨੇ, ਪ੍ਰਵੀਨ ਕੁਮਾਰ ਨਾਲੋਂ ਤਾਂ ਸ਼ਾਇਦ ਛੋਟੀਆਂ ਹੀ ਹੋਣਗੀਆਂ। ਪ੍ਰਵੀਨ ਕੁਮਾਰ ਨੂੰ ਸ਼ੁਰੂ ਤੋਂ ਹੀ ਇਸ ਕਰਕੇ ਉਹਨਾਂ ਨੂੰ ਤਾਨੇ ਮਾਰੇ ਜਾਂਦੇ ਸੀ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ, ਕਿਉਂਕਿ ਜਦੋਂ ਪੈਦਾ ਹੋਏ ਸੀ ਉਹਨਾਂ ਦੇ ਪੈਰ ਆਮ ਲੋਕਾਂ ਨਾਲੋਂ ਛੋਟੇ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਛੋਟੇ ਪੈਰ ਵਾਲਾ ਸ਼ਖਸ ਕਹਿ ਕੇ ਲੋਕ ਚਿੜਾਉਂਦੇ ਸੀ ਜਾਂ ਬੱਚੇ ਚਿੜਾਉਂਦੇ ਸੀ ਜਾਂ ਗੁਆਂਢੀ ਜਾਂ ਤੁਸੀਂ ਦੋਸਤ ਜਿਹਨੂੰ ਵੀ ਸਮਝ ਲਓ। ਪਰ ਉਸ ਦੌਰ ਦੇ ਵਿੱਚ ਪ੍ਰਵੀਨ ਕੁਮਾਰ ਨੂੰ ਬੜੇ ਔਖੇ ਸਮੇਂ ਵਿੱਚ ਲੰਘਣਾ ਪਿਆ, ਪਰ ਪ੍ਰਵੀਨ ਕੁਮਾਰ ਨੇ ਇਹਨਾਂ ਸਾਰੇ ਤਾਨਿਆਂ ਨੂੰ ਜਵਾਬ ਆਪਣੇ ਮੈਡਲ ਨਾਲ ਦਿੱਤਾ। ਪ੍ਰਵੀਨ ਕੁਮਾਰ ਨੇ ਇਸ ਜੋ ਉਹਨਾਂ ਨੇ ਹਾਈ ਜੰਪ ਦੇ ਵਿੱਚ ਗੋਲਡ ਮੈਡਲ ਜਿੱਤਿਆ। ਹਾਈ ਜੰਪ ਯਾਨੀ ਕਿ ਜਿਸ ਨੂੰ ਲੋਕ ਇਸ ਕਰਕੇ ਚਿੜਾਉਂਦੇ ਹੁੰਦੇ ਸੀ ਕਿ ਤੇਰੇ ਪੈਰ ਛੋਟੇ ਨੇ, ਤਾਂ ਉਹਨਾਂ ਨੇ ਓਨੀ ਹੀ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਖੇਡ ਵੀ ਚੁਣਿਆ ਹਾਈ ਜੰਪ। ਹਾਈ ਜੰਪ ਦੇ ਵਿੱਚ ਉਹਨਾਂ ਨੇ ਗੋਲਡ ਮੈਡਲ ਦਵਾਇਆ ਭਾਰਤ ਨੂੰ। ਤਾਂ ਪ੍ਰਵੀਨ ਕੁਮਾਰ ਦੀ ਕਹਾਣੀ ਅਜਿਹੀ ਹੈ ਕਿ ਜਿਸ ਚੀਜ਼ ਨੂੰ ਲੈ ਕੇ ਤੁਹਾਡੀ ਸਮਾਜ ਦੇ ਵਿੱਚ ਲੋਕ ਤੁਹਾਡਾ ਮਜ਼ਾਕ ਉਡਾਉਂਦੇ ਹਨ, ਉਸ ਨੂੰ ਹੀ ਤੁਸੀਂ ਆਪਣੀ ਮਜ਼ਬੂਤੀ ਬਣਾਓ ਤੇ ਉਸ ਦੇ ਜ਼ਰੀਏ ਪ੍ਰਵੀਨ ਕੁਮਾਰ ਨੇ ਇਹ ਸਾਬਿਤ ਕਰ ਦਿੱਤਾ ਕਿ ਹੌਸਲਾ ਕਿੰਨੀ ਵੱਡੀ ਚੀਜ਼ ਹੈ ਤੇ ਉਹਨਾਂ ਨੇ ਗੋਲਡ ਮੈਡਲ ਹਾਸਲ ਕੀਤਾ ਹਾਈ ਜੰਪ ਦੇ ਵਿੱਚ। ਇਸ ਤੋਂ ਬਾਅਦ ਗੱਲ ਆਉਂਦੀ ਹੈ ਨਵਦੀਪ ਸਿੰਘ ਦੀ। ਨਵਦੀਪ ਸਿੰਘ ਦੀ ਕਹਾਣੀ ਆਪਣੇ ਆਪ ਦੇ ਵਿੱਚ ਬੇਹੱਦ ਦਿਲਚਸਪ ਹੈ। ਨਵਦੀਪ ਸਿੰਘ ਵੀ ਹਰਿਆਣੇ ਦੇ ਰਹਿਣ ਵਾਲੇ ਨੇ। ਨਵਦੀਪ ਸਿੰਘ ਨੇ ਇਸ ਵਾਰ ਪੈਰਾਲੰਪਿਕਸ ਦੇ ਵਿੱਚ ਨੇਜੇਬਾਜ਼ੀ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਹੈ। ਗੋਲਡ ਮੈਡਲ ਹਾਸਲ ਕਰਨ ਦਾ ਵੀ ਜੋ ਉਹਨਾਂ ਦਾ ਸਫ਼ਰ ਸੀ, ਉਹ ਵੀ ਆਪਣੇ ਆਪ ਦੇ ਵਿੱਚ ਬੇਹੱਦ ਦਿਲਚਸਪ ਹੈ। ਉਹ ਕਾਰਨ ਇਸ ਕਰਕੇ ਹੈ ਕਿਉਂਕਿ ਅਸਲ ਦੇ ਵਿੱਚ ਨਵਦੀਪ ਸਿੰਘ ਨੇ ਜੋ ਕੁਆਲੀਫਾਈ ਕੀਤਾ ਸੀ ਨੇਜ਼ਾ ਸੁੱਟ ਕੇ, ਉਸ ਦੇ ਵਿੱਚ ਉਹਨਾਂ ਨੂੰ ਗੋਲਡ ਮੈਡਲ ਦੀ ਥਾਂ ਤੇ ਸਿਲਵਰ ਮੈਡਲ ਹਾਸਲ ਹੋਇਆ ਸੀ। ਪਰ ਗੱਲ ਹੋਈ ਇਦਾਂ ਕਿ ਪੈਰਿਸ ਪੈਰਾਲੰਪਿਕਸ ਦੇ ਵਿੱਚ ਜਦੋਂ ਨਵਦੀਪ ਸਿੰਘ ਹੋਰਾਂ ਨੇ ਸਿਲਵਰ ਮੈਡਲ ਜਿੱਤਿਆ, ਉਸ ਤੋਂ ਪਹਿਲਾਂ ਜੋ ਗੋਲਡ ਮੈਡਲ ਜਿੱਤਿਆ ਸੀ, ਉਸ ਨੂੰ ਲੈ ਕੇ ਇੱਕ ਵਿਵਾਦ ਪੈਦਾ ਹੋ ਗਿਆ। ਵਿਵਾਦ ਇਸ ਕਰਕੇ ਪੈਦਾ ਹੋਇਆ ਕਿਉਂਕਿ ਈਰਾਨ ਦਾ ਇੱਕ ਖਿਡਾਰੀ ਸੀ ਜਿਸ ਨੇ ਨੇਜ਼ੇਬਾਜ਼ੀ ਦੇ ਵਿੱਚ ਗੋਲਡ ਮੈਡਲ ਜਿੱਤਿਆ, ਪਰ ਉਸ ਦੇ ਨਾਲ ਵਿਵਾਦ ਇਹ ਹੋ ਗਿਆ ਕਿ ਉਸਨੇ ਆਪਣੇ ਝੰਡੇ ਨੂੰ ਲੈ ਕੇ ਕਈ ਪ੍ਰਦਰਸ਼ਨ ਕੀਤੇ ਸੀ, ਜਿਸ ਨੂੰ ਲੈ ਕੇ ਮਨਾਹੀ ਸੀ ਪੈਰਾਲੰਪਿਕਸ ਦੇ ਵਿੱਚ, ਜਿਸ ਕਰਕੇ ਉੱਥੇ ਦੀ ਕਮੇਟੀ ਨੇ ਈਰਾਨ ਦੇ ਇਸ ਖਿਡਾਰੀ ਨੂੰ ਡਿਸਕੁਆਲੀਫਾਈ ਕਰ ਦਿੱਤਾ। ਤਾਂ ਆਟੋਮੈਟਿਕ ਇਹ ਹੋਇਆ ਕਿ ਜੋ ਸਿਲਵਰ ਨਵਦੀਪ ਸਿੰਘ ਨੂੰ ਹਾਸਲ ਹੋਇਆ ਸੀ, ਨਵਦੀਪ ਸਿੰਘ ਨੂੰ ਉਹੀ ਕਨਵਰਟ ਕਰਕੇ ਗੋਲਡ ਵਿੱਚ ਦੇ ਦਿੱਤਾ ਗਿਆ। ਯਾਨੀ ਸੱਤਵਾਂ ਜੋ ਮੈਡਲ ਗੋਲਡ ਹਾਸਲ ਹੋਇਆ, ਉਹ ਨਵਦੀਪ ਸਿੰਘ ਨੇ ਭਾਰਤ ਦੀ ਝੋਲੀ ਦੇ ਵਿੱਚ ਪਾਇਆ। ਨਵਦੀਪ ਸਿੰਘ ਦੀ ਕਹਾਣੀ ਵੀ ਆਪਣੇ ਆਪ ਦੇ ਵਿੱਚ ਦਿਲਚਸਪ ਹੈ। ਨਵਦੀਪ ਸਿੰਘ ਦਾ ਕੱਦ ਆਮ ਲੋਕਾਂ ਨਾਲੋਂ ਛੋਟਾ ਹੈ, ਜਿਨ੍ਹਾਂ ਨੂੰ ਲੋਕ ਬੌਣਾ ਬੌਣਾ ਕਹਿ ਕੇ ਚਿੜਾਉਂਦੇ ਹੁੰਦੇ ਸੀ ਸਮਾਜ ਦੇ ਵਿੱਚ। ਨਵਦੀਪ ਦਾ ਕੱਦ ਬੇਹੱਦ ਛੋਟਾ ਹੈ, ਪਰ ਉਸ ਦੇ ਬਾਅਦ ਵੀ ਨਵਦੀਪ ਨੇ ਹਾਰ ਨਹੀਂ ਮੰਨੀ। ਨਵਦੀਪ ਨੇ ਸਾਰੀਆਂ ਔਂਕੜਾਂ ਨੂੰ ਸਰ ਕੀਤਾ, ਅੱਗੇ ਵਧੇ, ਮਿਹਨਤ ਕੀਤੀ। ਤਾਂ ਨੇਜ਼ੇਬਾਜ਼ੀ, ਉਹੀ ਨੇਜ਼ੇਬਾਜ਼ੀ, ਉਹੀ ਜੈਵਲਿਨ ਥਰੋ ਜੋ ਨੀਰਜ ਚੋਪੜਾ ਨੇ ਪਿਛਲੀ ਵਾਰ ਟੋਕੀਓ ਦੇ ਵਿੱਚ ਗੋਲਡ ਹਾਸਲ ਕੀਤਾ, ਇਸ ਵਾਰ ਸਿਲਵਰ ਹਾਸਲ ਕੀਤਾ। ਤਾਂ ਇਸ ਦੇ ਵਿੱਚ ਨਵਦੀਪ ਸਿੰਘ, ਜੋ ਕਿ ਹਰਿਆਣਾ ਦੇ ਰਹਿਣ ਵਾਲੇ ਨੇ, ਉਹਨਾਂ ਨੇ ਵੀ ਗੋਲਡ ਮੈਡਲ ਹਾਸਲ ਕੀਤਾ ਹੈ ਜੈਵਲਿਨ ਥਰੋ ਦੇ ਵਿੱਚ। ਤਾਂ ਇਹਨਾਂ ਸੱਤਾਂ ਗੋਲਡ ਮੈਡਲ ਬਾਰੇ ਅਸੀਂ ਗੱਲ ਕੀਤੀ ਜਿਨ੍ਹਾਂ ਦੀ ਕਹਾਣੀਆਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ, ਬੇਹੱਦ ਇਨਸਪਾਇਰਿੰਗ ਨੇ। ਹਾਲਾਂਕਿ 29 ਦੇ 29 ਜੋ ਪੈਰਾਲੰਪਿਕਸ ਦੇ ਵਿੱਚ ਐਥਲੀਟਾਂ ਨੇ ਹਿੱਸਾ ਲਿਆ ਸੀ, ਸਭ ਦੀਆਂ ਕਹਾਣੀਆਂ ਇੱਕ ਤੋਂ ਵੱਧ ਕੇ ਇੱਕ ਨੇ, ਜਿਨ੍ਹਾਂ ਨੇ ਔਂਕੜਾਂ ਨੂੰ ਪਾਰ ਕਰਦੇ ਹੋਏ ਮਿਹਨਤ ਕੀਤੀ ਅਤੇ ਸਮਾਜ ਨੂੰ, ਦੁਨੀਆ ਨੂੰ ਇਹ ਦੱਸਿਆ ਕਿ ਜਦੋਂ ਤੁਹਾਡੇ ਵਿੱਚ ਹੌਸਲਾ ਹੋਵੇ ਤਾਂ ਮੁਸ਼ਕਲਾਂ ਚਾਹੇ ਜਿੰਨੀਆਂ ਵੀ ਹੋਣ, ਤੁਸੀਂ ਉਹਨਾਂ ਨੂੰ ਪਾਰ ਹੀ ਕਰ ਦਿਓਗੇ। ਤਾਂ ਇਸ ਵਾਰ ਭਾਰਤ ਦੀ ਝੋਲੀ ਜੋ 29 ਮੈਡਲ ਆਏ ਨੇ ਪੈਰਾਲੰਪਿਕਸ ਦੇ ਵਿੱਚ, ਉਹ ਹਮੇਸ਼ਾ ਯਾਦ ਕੀਤੇ ਜਾਂਦੇ ਰਹਿਣਗੇ। ਔਰ ਇਸ ਵਾਰ ਖੁਸ਼ੀ ਵਾਲੀ ਗੱਲ ਇਸ ਕਰਕੇ ਵੀ ਹੈ ਕਿਉਂਕਿ ਟੋਕੀਓ ਦੇ ਵਿੱਚ ਭਾਰਤ ਨੇ ਪੈਰਾਲੰਪਿਕਸ ਦੇ ਵਿੱਚ 29 ਮੈਡਲ ਹਾਸਲ, 19 ਮੈਡਲ ਹਾਸਲ ਕੀਤੇ ਸੀ। ਇਸ ਵਾਰ ਉਹ ਮੈਡਲਾਂ ਦੀ ਗਿਣਤੀ ਵੱਧ ਕੇ 29 ਹੋ ਗਈ ਹੈ ਤੇ ਭਾਰਤ ਬਿਲੋ 20 ਯਾਨੀ 18ਵੇਂ ਨੰਬਰ ਤੇ ਪੈਰਾਲੰਪਿਕਸ ਦੇ ਵਿੱਚ ਖੜਾ ਹੈ। ਤਾਂ ਇੱਕ ਗੱਲ ਹੋਰ ਵੀ ਸਮਝਣ ਵਾਲੀ ਹੈ ਕਿ ਜੋ ਐਥਲੈਟਿਕਸ ਦੇ ਵਿੱਚ ਖੇਡਾਂ ਨੇ, ਉਹਨਾਂ ਨੂੰ ਵੀ ਪ੍ਰਮੋਟ ਕਰਨ ਦੀ ਲੋੜ ਹੈ। ਸਮਾਜ ਵੱਲੋਂ, ਪਰਿਵਾਰ ਵੱਲੋਂ ਤੇ ਸਰਕਾਰ ਵੱਲੋਂ ਤਾਂ ਕਰਨਾ ਹੀ ਪਏਗਾ, ਕਿਉਂਕਿ ਤੁਸੀਂ ਕੁਝ ਕੁ ਖੇਡਾਂ ਨੂੰ ਅੱਗੇ ਵਧਾ ਕੇ ਬਾਕੀ ਖੇਡਾਂ ਨੂੰ ਇਗਨੋਰ ਕਰੋਗੇ ਤਾਂ ਇਸੇ ਤਰ੍ਹਾਂ ਮੈਡਲਾਂ ਦੀ ਝੜੀ ਨਹੀਂ ਲਗਾ ਸਕੋਗੇ। ਪਰ ਜਦੋਂ ਤੁਸੀਂ ਥੋੜਾ ਜਿਹਾ ਕਿਸੇ ਨੂੰ ਇਸ ਤਰ੍ਹਾਂ ਦੇ ਖੇਡਾਂ ਨੂੰ ਜਾਂ ਇਸ ਤਰ੍ਹਾਂ ਦੇ ਖਿਡਾਰੀਆਂ ਨੂੰ ਤੁਸੀਂ ਹੁੰਗਾਰਾ ਦਿਓਗੇ ਤਾਂ ਮੈਡਲਾਂ ਦੇ ਨਾਲ ਝੋਲੀ ਤੁਹਾਡੀ ਭਰੇਗੀ ਹੀ। ਧੰਨਵਾਦ।